ਕੋ ਰਜ ਮੈਂ ਪਾਕਿਸਤਾਨ ਤੋਂ ਬੋਲਣਾ ਆ ਪਾਕਿਸਤਾਨ ਤੋਂ ਬੋਲਦਾ ਮੈਨੂੰ ਕਹ ਤੋਡੇ ਫੋਨ ਕਰਨਾ ਸੂਰੀ ਵਾਲੇ ਨੂੰ ਜਾਣਦਾ ਨਾ ਕੋਣ ਸੂਰੀ ਸੂਰੀ ਸਾਹਿਬ ਹਾਂਜੀ ਆਹ ਤੇ ਕੀ ਗੱਲ ਉਹਨਾਂ ਨੂੰ ਬੜੇ ਕੰਮੇ ਬੈਠਾ ਨਹੀਂ ਨਾ ਥੋੜਾ ਜਿਹਾ ਨਿਜ਼ਾਮ ਸਿੱਧਾ ਕਰ ਆਪਣਾ ਨੇ ਤਾਂ ਮੈਨੂੰ ਕੱਦੋਂ ਫੋਨ ਕੀਤਾ ਮੈਨੂੰ ਕੱਦੋਂ ਫੋਨ ਕੀਤਾ ਕਿ ਕਿਹਾ ਤੂੰ ਕਿਹਾ ਕਿ ਤੂੰ ਹੋਰ ਲਖਦ ਨੂੰ ਕਿਹਾ ਕਿ ਕਿਉਂਕਿ ਤੂੰ ਚੋ ਨਾ ਵਾਵਾ ਪਿਆ ਤੇ ਚੰਗੀ ਗੱਲ ਨਹੀਂ ਹੁੰਦੀ ਹੈ ਹਰ ਬਰ ਹਰ ਖੁੱਡ ਦੇ ਵਿੱਚ ਹੱਥ ਨਹੀਂ ਦੇਣਾ ਹੁੰਦਾ ਹਲੋ ਮੈਂ ਤਾਂ ਫੋਨ ਕਰਦਾ ਤੂੰ ਕੱਟ ਚੜਿਆ ਆ ਮੈਂ ਥੋੜੀ ਕਟਿਆ ਦੱਸੋ ਤੁਸੀਂ ਕੌਣ ਕਿਨੂੰ ਮਿਲਣਾ ਕਿਨੂੰ ਦਹੀਂ ਤੇ ਨਹੀਂ ਮਿਲਣਾ ਤੂੰ ਦੱਸੋ ਕੀ ਗੱਲ ਹੈ ਕੀ ਹੈ ਯਾਰ ਕਿ ਤੂੰ ਇੱਕ ਸਰਦਾਰ ਹੋ ਤੂੰ ਇੱਕ ਸਿੱਖ ਖਾਨਦਾਨ ਦੇ ਵਿੱਚ ਹੋ ਕੇ ਇੱਕ ਸਿੱਕ ਟੱਬਰ ਦੇ ਵਿੱਚ ਹੋ ਕੇ ਤੇ ਤੈਨੂੰ ਹਿੰਦਵਾਦੀ ਸਪੋਰਟ ਪਿਆ ਕਰਨਾ ਹੈ ਤੇ ਤੂੰ ਜਿਹੜੇ ਮਾਈਨਿੰਗ ਨੀਂਗ ਬੰਦ ਕਰਾਉਣਾ ਹੈ ਨਾ ਇਹਾਂ ਦੇ ਬਾਹਰ ਨਿਕਲੇ ਤੇ ਐਵੇਂ ਗੱਲਾਂ ਕਰਕੇ ਪੰਗੇ ਨਹੀਂ ਲਈਦੇ ਹੁੰਦੇ ਮਾਈਨਿੰਗ ਮਾਈਨਿੰਗ ਤਾਂ ਨਹੀਂ ਹੋਣ ਦੇਣੀ ਅਸੀਂ ਮਾਈਨਿੰਗ ਤਾਂ ਇਦਾਂ ਹੀ ਚੱਲ ਰਹੀ ਹੈ ਤਾਂ ਬੰਦ ਹੀ ਰਹਿਣੀ ਹੈ ਚੱਲ ਰਹੀ ਤਾਂ ਮਾਈਨਿੰਗ ਇਦਾਂ ਹੀ ਚੱਲ ਰਹੀ ਹੈ ਨਾ ਤੇ ਫਿਰ ਰੈਡੀ ਰਹਿ ਠੀਕ ਹੈ ਕੀ ਕਰ ਲੇਗਾ ਤੂੰ ਤੈਨੂੰ ਆਹ ਕਰ ਛੜਿਆ ਅਗਲੀ ਗੱਲ ਸਾਡੇ ਕੋਲੇ ਤੂੰ ਮਾਈਨਿੰਗ ਬੰਦ ਨਹੀਂ ਨਾ ਕਰਦਾ ਤਾਹੀਂ ਕਰਾਲਾ ਦੇ ਬੰਦ ਮਾਈਨਿੰਗ ਬੰਦਿਆ ਮਾਈਨਿੰਗ ਨਹੀਂ ਚੱਲਣ ਦੇਣੀ ਕੰਨਾ ਦੇ ਨਹੀਂ ਚੋੜੀ ਕੰਨਾ ਦੇ ਨਹੀਂ ਗਏ ਸਾਡੇ ਕੋਲੋਂ ਡੱਕੀ ਗਈ ਨਾ ਤਾਹੀਂ ਡੱਕਲਾ ਦੇ ਠੀਕ ਨੇ ਸੂਰੀ ਵਾਲੇ ਨੂੰ ਤੂੰ ਫੱਕਨੇ ਆ ਤੇ ਤੈਨੂੰ ਵੀ ਤੂੰ ਫੱਕਨੇ ਆ ਸੂਰੀ ਨੂੰ ਤੂੰ ਹੀ ਮਾਰਿਆ ਮੇਰਾ ਨਾਮ ਹੈ ਬਾਲਾ ਦੰਦ ਠੀਕ ਹੈ ਪਾਕਿਸਤਾਨ ਤੋਂ ਆ ਤੇ ਪਤਾ ਕਰ ਲੈ ਕਿ ਕਿਹਦੇ ਨੂੰ ਨਾ ਜਿਹੜਾ ਖਬਰ ਆ ਖੁਬਰਾ ਪੜਨਾ ਹੈ ਨਾ ਤੇ ਪਤਾ ਕਰ ਲੈ ਕਿ ਜੇ ਗੱਲ ਸਾਨੂੰ ਮੇਰੀ ਪੁਲਿਸ ਨੂੰ ਦੱਸਣੀ ਤੇ ਇੱਕ ਵਾਰੀ ਛੱਡ ਕੇ 50 ਵਾਰੀ ਦੱਸ ਹੂੰ ਜਿਵੇਂ ਲੋਲੇ ਵੀ ਟੈਨਸ਼ਨ ਹੈ ਹੂੰ ਸਮਝ ਆਈ ਆ ਤੇ ਥੋੜਾ ਆ ਜਾ ਨਾ ਆਪਣੇ ਆਪ ਨੂੰ ਸਿੱਧਾ ਕਰ ਜਿਹੜੇ ਟੱਬਰ ਦੇ ਵਿੱਚ ਠੀਕ ਹੈ ਅੰਮ੍ਰਿਤਸਰ ਤੋਂ ਰਹਿਣਾ ਹੈ ਮੈਨੂੰ ਤੇਰੇ ਹਰ ਚੀਜ਼ ਦਾ ਪਤਾ ਹੈ ਠੀਕ ਹੈ ਤੇ ਤੇਰੀ ਕੁੜੀ ਨੇ ਵੀ ਰਾਜ ਰੁਪਈਆ ਕਮਾਏ ਆਵੇ ਮੈਨੂੰ ਹਰ ਗੱਲ ਦਾ ਪਤਾ ਹੈ ਤੇ ਥੋੜਾ ਜਿਹਾ ਆਪਣੇ ਆਪ ਨੂੰ ਨਾ ਸਿੱਧਾ ਲਿਆ ਐਵੇਂ ਟੱਬਰ ਨਾਲ ਵੰਜਾ ਦੇਵੀਂ ਆਪਣਾ ਠੀਕ ਹੈ ਲੋਕਾਂ ਦੀਆਂ ਗੱਲਾਂ ਚਾਣ ਕੇ ਨਹੀਂ ਕੀ ਆ ਕੀ ਕੀ ਕਰਾਂ ਦੱਸੋ ਗੱਲ ਇਹ ਦੇਖੇ ਤੂੰ ਇਹ ਮਾਈਨਿੰਗ ਦੇ ਚੱਕਰ ਦੇ ਵਿੱਚੋਂ ਬਾਹਰ ਨਹੀਂ ਓਏ ਯਾਰ ਇਹ ਤੇ ਵੇਖਣਾ ਪੁਲਿਸ ਨੇ ਵੇਖਣਾ ਮਾਈਨਿੰਗ ਆਫਸਰਾਂ ਨੇ ਵੇਖਣਾ ਇਹਦੇ ਵਿੱਚ ਕਿਹੜੀ ਗੱਲ ਗਲਤ ਕਰਦੇ ਆ ਉਹ ਤੇ ਗਲਤ ਕਰਨਾ ਸਾਡਾ ਜਿਹੜਾ ਗਲਤ ਕਰਦਾ ਉਹਨੂੰ ਤਾਂ ਅਸੀਂ ਧੱਕਣਾ ਧੱਕਣਾ ਕਿਉਂ ਹਿੰਦੂ ਭਰਾ ਆਪਣੇ ਭਰਾ ਆਪਣੇ ਹਿੰਦੂ ਸੇ ਖਸ ਸਿੱਖਦੇ ਹੈ ਹੀ ਆਹੀ ਸਿੱਖ ਤੋਂ ਹਿੰਦੂਆਂ ਦਾ ਨਵ ਮਾਸ ਦਾ ਰਿਸ਼ਤਾ ਫਿਰ ਕਿਹੜੀ ਗੱਲ ਹੈ ਤੇਰੀ ਦਾ ਹਾਲ ਦੇਖ ਲੈਣਾ ਮੇਰੀ ਗੱਲ ਤੇਰੀ ਦਾ ਹਾਲ ਦੇਖਿਆ ਹੀ ਹੈ ਨਾ ਅਸੂਰੀ ਨੂੰ ਲਲਕਾਰ ਕੇ ਆਉਂਦੇ ਫਿਰ ਇਦਾਂ ਕਾਹ ਤੋਂ ਮਾਰਿਆ ਤੈਨੂੰ ਲਲਕਾਰ ਕੇ ਲਿਆ ਨਾ ਤੈਨੂੰ ਲਲਕਾਰ ਕੇ ਲਿਆ ਨਾ ਠੀਕ ਹੈ ਯਾਰ ਆ ਜਿਓ ਜਿੱਥੇ ਆਉਣਾ ਵੇਖ ਲਾਂਗੇ ਮੇਰੇ ਪਾਰ ਆ ਤੂੰ ਤੇ ਮੇਰੇ ਪਾਰ ਖੜਿਆ ਨਾ ਤੈਨੂੰ ਤੇ ਲਲਕਾਰਿਆ ਨਾ ਕੰਨਾਂ ਦੇ ਵਿੱਚ ਚੱਲ ਲਲਕਾਰ ਕੇ ਆਇਓ ਫਿਰ ਜਦੋਂ ਆਉਣਾ ਦੱਸ ਕੇ ਆਇਓ ਦੱਸ ਕਾਸ਼ ਆ ਰਿਹਾ ਨਾ ਉਹਨੂੰ ਦਾ ਅਗਲੇ ਦਰਸ਼ਨ ਨਾਲ ਕੇ ਚੋਰੀ ਤੇਰੇ ਦੇ ਵਾੜ ਕਰਨਾ ਹੀ ਹੁਣ ਕੋਣ ਵਾਰੀ ਹੈ ਤੇਰੀ ਤੇ ਕੰਨਾਂ ਦੇ ਨਹੀਂ ਜਦੋਂ ਉਹਨਾਂ ਦੱਸ ਕੇ ਆਈ ਫਿਰ ਤੇਰੀ ਕੁੜੀ ਮੇਰੇ ਰੁਪਈਆ ਇਕੱਠਾ ਕੀਤੇ ਆ ਨਾ ਜਾਂ ਤੇਰੀ ਕੁੜੀ ਮੇਰੇ ਰੁਪਈਆ ਇਕੱਠਾ ਕੀਤੇ ਆ ਨਾ ਉਹਦਾ ਵੀ ਸੁੱਤਰ ਕਰ ਲੈਨੇ ਆ ਠੀਕ ਹੈ ਕਦੋਂ ਰੁਪਈਆ 50 ਲੱਖ ਜਿਹੜੇ ਦਾ ਕੋ ਜਾਨ ਛੁੱਟ ਜੇ ਦੀ ਕਿ ਨਹੀਂ ਤੇ ਅਗਲਾ ਘਰ ਦੇ ਸਾਰਿਆਂ ਤੋਂ ਲੀਣਾ ਤੈਨੂੰ ਕਿਹਨੇ ਕਿਹਾ ਮੇਰੇ ਕੋਈ ਨਹੀਂ ਪੈਸੇ ਮੇਰੇ ਕੋ ਕਿੱਥੋਂ ਆਏ ਨੇ ਪੈਸੇ ਕਹੇਗਾ ਤੈਨੂੰ ਵੀ ਤੇ ਸਾਨੂੰ ਵੀ ਕਿ ਤੇਰੇ ਕੋ ਕਿੰਨਾ ਕੁ ਹੈ ਜੀ ਮੇਰੇ ਕੋ ਭਰਾਵਾ ਇਹਨੇ ਪੈਸੇ ਨਹੀਂ ਹੈਗੇ ਤੈਨੂੰ ਕੋਈ ਨਹੀਂ ਗਲਤ ਗਾਈਡ ਕਰਤਾ ਚੱਲ ਜੀ ਅਸੀਂ ਕਪਤਾਨੀ ਆ ਤੇ ਸਾਨੂੰ ਸਾਰੀਆਂ ਰਿਪੋਰਟਾਂ ਨੇ ਪੰਜਾਬ ਦੀਆਂ ਮੇਰੇ ਕੋ ਇਹਨੇ ਪੈ ਕਿੱਥੋਂ ਆ ਗਏ ਗੱਲ ਸੁਣ ਗੱਲ ਸੁਣ ਤੈਨੂੰ ਗਾਲ ਨਹੀਂ ਕੱਢੀ ਤੇ ਨਾ ਅਸੀਂ ਗਾਲ ਕੱਢਣ ਵਾਲਿਆ ਬੰਦਿਆਂ ਚ ਆ ਅਸੀਂ ਸਿੱਧੇ ਕੰਮ ਪਾਣੇ ਆ ਤੇ ਲਲਕਰ ਕੇ ਪਾਣੇ ਆ ਕੱਪ ਨਵੀਰ ਮੈਂ ਤੇ ਸਾchre ਆ ਯਾਦ 50 50 ਲੱਖ ਦਾ ਬੰਦੋਬਸਤ ਕਰ ਲੈ ਕਈਆਂ ਸਾਲਾਂ ਤੋਂ ਪਹਿਲਾਂ ਤੇ ਕੁੜੀ ਨੂੰ ਤੇਰੀ ਨੂੰ ਠੋਕਾ ਦੇ ਤੇ ਬਾਅਦ 'ਚ ਤੈਨੂੰ ਠੋਕਾ ਦੇ ਉਹ ਤੈਨੂੰ ਕਿਹਨੇ ਕਹਿਤਾ ਮੇਰੇ ਕੋਲ ਇਨੇ ਪੈਸੇ ਆ ਮੇਰੇ ਕੋਲ ਭਰਾਵਾ ਮੈਂ ਆਪਣਾ ਕੁਜ਼ਾਰਾ ਮਾਂ ਕਰਦਾ ਕੀ ਹੈ ਕੀ ਹੈ ਨਿਜ਼ਾਮ ਸਿੱਧੇ ਕਰ ਉਹ ਇਹਨੇ ਜਾਣ ਕੇ ਪੰਗਿਆਂ-ਚੰਗਿਆਂ ਦੇ ਵਿੱਚ ਨਹੀਂ ਵੜੀਦਾ ਹੁੰਦਾ ਐ ਤੇ ਥੋੜਾ ਆ ਜਾ ਨਾ ਨਿਜ਼ਾਮ ਆਪਣਾ ਸਿੱਧਾ ਕਰ ਤੂੰ ਹੀ ਕੌਣ ਬੋਲ ਰੇ ਜੀ ਮੈਂ ਪਾਕਿਸਤਾਨ ਤੋਂ ਬੋਲਣਾ ਆ ਪਾਕਿਸਤਾਨ ਤੋਂ ਬੋਲਦਾ ਮੈਨੂੰ ਕਹ ਤੋਡੇ ਫੋਨ ਕਰਨ ਸੂਰੀ ਵਾਲੇ ਨੂੰ ਜਾਣਨਾ ਨਾ ਕੋਣ ਸੂਰੀ